ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ BM Punjabi. ਅੱਜ ਆਪਾਂ ਪੁੱਜੇ ਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਮੁਕੇਰੀਆਂ ਦੇ ਵਿੱਚ, ਜਿੱਥੇ ਕਿ ਆਪਾਂ ਤੁਹਾਨੂੰ ਇੱਕ short movie ਜੋ ਰਿਲੀਜ਼ ਹੋ ਰਹੀ ਹੈ ਗੁੰਤਾਜ ਟੀਵੀ ਦੇ ਉੱਤੇ, ਬਾਪੂ ਦਾ ਬਹੀ ਖਾਤਾ, ਉਹਦੀ ਸਟਾਰ ਕਾਸਟ ਦੇ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ ਔਰ ਆਪਾਂ ਉਹਨਾਂ ਦੇ ਕੋਲੋਂ ਪੁੱਛਾਂਗੇ ਕਿ ਇਸ ਫਿਲਮ ਦੇ ਵਿੱਚ ਕੀ ਕੀ ਮੈਸੇਜ ਦੇ ਰਹੀ ਹੈ ਸਮਾਜ ਨੂੰ ਔਰ ਇਸ ਫਿਲਮ ਦੇ ਵਿੱਚ ਕੀ ਕੀ ਤੁਸੀਂ ਰੋਲ ਕੀਤਾ ਹੈਗਾ। ਸਾਡੇ ਨਾਲ ਮੌਜੂਦ ਆ ਮੈਡਮ ਆਰਤੀ ਜੀ। ਆਰਤੀ ਜੀ, ਤੁਹਾਡਾ ਸਾਡੇ BM Punjabi ਤੇ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਤੁਹਾਡਾ ਬਹੁਤ ਬਹੁਤ ਤੁਹਾਡੇ ਚੈਨਲ ਦਾ ਧੰਨਵਾਦ ਕਿ ਤੁਸੀਂ ਅੱਜ ਇੱਥੇ ਆਏ ਹੋ, ਜਿੱਥੇ ਸਾਡੀ ਫਿਲਮ ਦਾ ਜਿਹੜਾ ਪੋਸਟਰ ਹੈ ਉਹ ਰਿਲੀਜ਼ ਹੋ ਰਿਹਾ ਹੈ, ਬਾਪੂ ਜੀ ਦਾ ਬਹੀ ਖਾਤਾ।
ਮੈਡਮ ਜੀ, ਇਸ ਫਿਲਮ ਦਾ ਸਮਾਜ ਨੂੰ ਕੀ ਮੈਸੇਜ ਹੈਗਾ?
ਹਾਂਜੀ ਸਰ, ਸਾਡੀ ਫਿਲਮ ਜਿਹੜੀ ਹੈ ਸਮਾਜ ਨੂੰ ਇਹੀ ਮੈਸੇਜ ਦਿੰਦੀ ਹੈ ਕਿ ਕਿਸ ਤਰ੍ਹਾਂ ਸਾਨੂੰ ਸਮਾਜ ਦੇ ਵਿੱਚ ਜਿਹੜੀ ਇਨਸਾਨੀਅਤ ਹੈ ਉਹਨੂੰ ਕਮਾਉਣਾ ਚਾਹੀਦਾ ਹੈ, ਨਾ ਕਿ ਪੈਸੇ ਦੀ ਤਰਫ ਦੌੜਨਾ ਚਾਹੀਦਾ ਹੈ। ਹਾਂਜੀ।
ਤੇ ਮੈਡਮ, ਜੋ ਇਹ ਫਿਲਮ ਆ, ਆਪਾਂ ਅੱਜ ਪੋਸਟਰ ਰਿਲੀਜ਼ ਕੀਤਾ ਹੈਗਾ, ਇਹਦੇ ਵਿੱਚ ਤੁਹਾਡੇ ਨਾਲ ਦਾ ਤੁਹਾਨੂੰ ਸ਼ੂਟ ਕਰਨ ਲਈ ਕਿੰਨਾ ਕੁ ਸਮਾਂ ਲੱਗਾ ਹੈਗਾ?
ਹਾਂਜੀ। ਸਰ, ਸਾਨੂੰ ਜ਼ਿਆਦਾ ਮਤਲਬ ਆਪਾਂ ਸ਼ੂਟ ਜਿਹੜੇ ਆ ਉਹ ਥੋੜੇ ਸਮੇਂ 'ਚ ਹੀ ਹੋ ਗਏ, ਕਿਉਂਕਿ ਜਿਹੜੇ ਸਾਡੇ ਨਾਲ ਸਟਾਰਸ ਜੁੜੇ ਹੋਏ ਆ ਉਹ ਕਾਫੀ ਜ਼ਿਆਦਾ ਜਿਹੜੇ ਹੈਗੇ ਆ ਉਹ ਐਕਸਪੀਰੀਅੰਸਡ ਹੈਗੇ ਆ, ਤੇ ਸਾਡੇ ਇੱਕ ਜਾਂ ਦੋ ਟੇਕ ਦੇ ਵਿੱਚ ਹੀ ਜਿਹੜੇ ਸ਼ੂਟ ਸੀਗੇ ਉਹ ਪੂਰੇ ਹੋ ਜਾਂਦੇ ਸੀਗੇ।
ਜੀ।
ਹਾਂਜੀ।
ਤੇ ਮੈਡਮ ਜੀ, ਇਸ ਫਿਲਮ ਨੂੰ ਜਦੋਂ ਕਿ ਆਪਾਂ ਜਿੰਨੀ ਤੁਹਾਡੇ ਨਾਲ ਸਟਾਰ ਕਾਸਟ ਸੀਗੀ ਜਾਂ ਜਿੰਨੇ ਤੁਹਾਡੇ ਨਾਲ ਫਿਲਮ ਦੇ ਵਿੱਚ ਐਕਟਰ ਸੀਗੇ, ਉਹ ਫਸਟ ਟਾਈਮ ਤੁਹਾਡੇ ਨਾਲ ਕੰਮ ਕੀਤਾ ਜਾਂ ਉਹ ਪਹਿਲਾਂ ਵੀ ਕਿਸੇ ਅਦਰ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਆ?
ਸਰ, ਜਿਹੜੇ ਸਟਾਰ ਕਾਸਟ ਹੈ ਇਹ ਤੇ ਮਤਲਬ ਕਾਫੀ ਪਹਿਲੇ ਕੰਮ ਕਰ ਚੁੱਕੇ ਹੈ, ਲੇਕਿਨ ਮੇਰੇ ਖਿਆਲ 'ਚ ਜਿਹੜੇ ਆ ਸਾਡੇ ਲੇਡੀ ਸਟਾਫ ਹੈਗਾ ਜਿਹੜਾ, ਇਹਨਾਂ ਦਾ ਪਹਿਲੀ ਵਾਰ ਐਕਸਪੀਰੀਅੰਸ ਰਿਹਾ ਇਸ ਚੀਜ਼ ਦਾ। ਲੇਕਿਨ ਸਾਡੀ ਜਿਸਲੇ ਪਹਿਲੀ ਵਾਰ ਕੀਤੀ ਹੈ ਆਹ ਚੀਜ਼ ਤੇ ਸਾਨੂੰ ਅੰਦਰੋਂ ਬੜੀ ਅੱਛੀ ਖੁਸ਼ੀ ਹੋਈ ਸਾਨੂੰ ਇਸ ਚੀਜ਼ ਦੀ। ਹਾਂਜੀ।
ਤੇ ਮੈਡਮ, ਜਦੋਂ ਇਹ ਫਿਲਮ ਨੂੰ ਤੁਸੀਂ ਸ਼ੂਟ ਕਰਦੇ ਹੋ, ਘਰ ਦੇ ਵਿੱਚੋਂ ਲੇਡੀ ਦਾ ਬਾਹਰ ਨਿਕਲਣਾ ਬਹੁਤ ਜ਼ਿਆਦਾ ਔਖਾ, ਆਪਣੇ ਕੰਮਕਾਰ ਛੱਡ ਕੇ, ਉਹ ਘਰੇਲੂ ਕੰਮਾਂ ਦੇ ਵਿੱਚ ਬਹੁਤ ਹੈ, ਤੇ ਤੁਸੀਂ ਆਪਣਾ ਸਮਾਂ ਕਿੱਦਾਂ ਦਿੰਦੇ ਰਹੇ?
ਸਰ, ਟਾਈਮ ਮੈਨੇਜ ਕਰਨਾ ਥੋੜਾ ਤੇ ਮੁਸ਼ਕਿਲ ਹੋਇਆ ਸਾਡੇ ਲਈ, ਲੇਕਿਨ ਇਹ ਕਿ ਆਪਾਂ ਇੱਕ ਨਈ ਚੀਜ਼ ਕਰ ਰਹੇ ਹਾਂ, ਆਪਣੇ ਸੁਪਨੇ ਪੂਰੇ ਕਰ ਰਹੇ ਜਿੱਦਾਂ ਨਾ, ਤਾਂ ਉਸ ਚੀਜ਼ ਦੀ ਸਾਨੂੰ ਖੁਸ਼ੀ ਵੀ ਸੀਗੀ, ਇਸ ਕਰਕੇ ਉਹ ਟਾਈਮ ਮੈਨੇਜ ਕਰਨਾ ਸਾਡੇ ਲਈ ਇੰਨਾ ਜ਼ਿਆਦਾ ਮਤਲਬ ਬਰਡਨ ਨਹੀਂ ਸਾਨੂੰ ਲੱਗਿਆ।
ਜੀ।
ਹਾਂਜੀ।
ਇਸ ਫਿਲਮ ਦੇ ਸਾਡੇ ਨਾਲ ਦੂਜੇ ਕਲਾਕਾਰ ਵੀ ਮੌਜੂਦ ਆ, ਜਿਨ੍ਹਾਂ ਦਾ ਨਾਮ ਹੈਗਾ ਸੀਮਾ ਜੀ। ਸੀਮਾ ਜੀ, ਤੁਹਾਡਾ ਸਾਡੇ BM Punjabi ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you sir. ਮੇਰਾ ਇਸ ਫਿਲਮ ਵਿੱਚ ਇੱਕ ਸਿਸਟਰ ਦਾ ਰੋਲ ਹੈ।
ਜੀ।
ਤੇ ਮੈਂ ਇਸ ਫਿਲਮ 'ਚ ਇੱਕ ਸਿਸਟਰ ਦਾ ਰੋਲ ਕੀਤਾ ਹੈ ਤੇ ਇਸ ਫਿਲਮ 'ਚ ਮੈਨੂੰ ਰੋਲ ਕਰਕੇ ਬਹੁਤ ਅੱਛਾ ਲੱਗਿਆ। ਮੈਂ thank you ਕਰਦੀ ਹਾਂ ਵਿਪਨ ਸਰ ਦਾ, ਨਾਲੇ ਅੱਗੇ ਤੋਂ ਵੀ ਕੋਈ ਜੇ ਮੈਨੂੰ ਮੌਕਾ ਮਿਲੇਗਾ ਤਾਂ ਮੈਂ ਜ਼ਰੂਰ ਪਾਰਟੀਸਪੇਟ ਕਰਾਂਗੀ।
ਮੈਡਮ, ਪਹਿਲਾਂ ਵੀ ਕਦੀ ਕਿਸੇ ਫਿਲਮ 'ਚ ਕੰਮ ਕੀਤਾ ਜੀ?
ਨਹੀਂ ਸਰ, ਇਹ ਮੇਰਾ ਫਸਟ ਐਕਸਪੀਰੀਅੰਸ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਫਿਲਮ ਦੇ ਵਿੱਚ ਕੰਮ ਕਰਨ ਦੀ ਇੱਛਾ ਹੋਵੇ ਜੀ?
ਹਾਂਜੀ, ਜ਼ਰੂਰ, ਜੇ ਮੈਨੂੰ ਕੋਈ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਪਾਰਟੀਸਪੇਟ ਕਰਾਂਗੀ।
ਠੀਕ ਹੈ ਜੀ, ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਇਸ ਫਿਲਮ ਦੇ ਵਿੱਚ ਜੋ ਬੱਚਿਆਂ ਨੇ ਪਿੱਛੇ ਪੀਂਘਾਂ ਝੂਟਣ ਦਾ ਵੀ ਰੋਲ ਕੀਤਾ ਹੈਗਾ, ਬੱਚਿਆਂ ਦੇ ਕੋਲੋਂ ਵੀ ਆਪਾਂ ਵਿਊ ਲਵਾਂਗੇ। ਪੁੱਤ, ਕੀ ਕਹਿਣਾ ਚਾਹੋਗੇ ਇਸ ਫਿਲਮ ਬਾਰੇ?
ਕਿ ਜੇ ਅਗਲੀ ਵਾਰ ਤੋਂ ਵੀ ਇਹ ਫਿਲਮ ਰਿਲੀਜ਼ ਹੋਏਗੀ ਤਾਂ ਉਸ ਬਾਰੇ ਵੀ ਸਾਨੂੰ ਪੰਜਾਬੀ ਕਲਚਰ ਬਾਰੇ ਕੁਝ ਪਤਾ ਲੱਗੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਉਂਕਿ ਸਾਨੂੰ ਆਪਣੇ ਬੱਚਿਆਂ ਨੂੰ ਪੰਜਾਬ ਦੇ ਕਲਚਰ ਬਾਰੇ ਦੱਸਣ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਆਪਾਂ ਅੱਜ ਵੈਸਟਰਨ ਕਲਚਰ ਦੇ ਵਿੱਚ ਪੈ ਕੇ ਆਪਣੇ ਬੱਚਿਆਂ ਦਾ ਫਿਊਚਰ ਵੀ ਬਹੁਤ ਜ਼ਿਆਦਾ ਖਰਾਬ ਕਰ ਜਾ ਰਿਹਾ ਔਰ ਸਾਨੂੰ ਪੰਜਾਬ ਦੇ ਕਲਚਰ ਬਾਰੇ ਨਾਲ ਜੁੜਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਔਰ ਇਸ ਫਿਲਮ ਦੇ ਵਿੱਚ ਜੋ ਕਿ ਸਾਡੇ ਮੇਨ ਐਕਟਰ ਦੀ ਮਾਤਾ ਦਾ ਰੋਲ ਅਦਾ ਕੀਤਾ, ਸਾਡੇ ਨਾਲ ਮੌਜੂਦ ਹੈ ਭੈਣ ਜੀ ਕੁਲਵਿੰਦਰ ਕੌਰ ਜੀ। ਕੁਲਵਿੰਦਰ ਕੌਰ ਜੀ, ਤੁਹਾਡਾ ਸਾਡੇ BM Punjabi ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਜੀ।
ਮੈਡਮ ਜੀ, ਇਸ ਫਿਲਮ ਦੇ ਵਿੱਚ ਤੁਸੀਂ ਕੰਮ ਕਰਕੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗਾ ਜੀ।
ਤੇ ਪਹਿਲਾਂ ਵੀ ਤੁਸੀਂ ਕਿਸੇ ਫਿਲਮ ਦੇ ਵਿੱਚ ਕੰਮ ਕੀਤਾ ਸੀਗਾ ਜਾਂ ਇੱਥੇ ਫਸਟ ਕੀਤਾ ਜੀ?
First time.
ਤੇ ਜਦੋਂ ਫਸਟ ਤੁਸੀਂ ਕਰਨਾ ਸ਼ੁਰੂ ਕੀਤਾ, ਇਹਦੇ ਡਾਇਲੋਗ ਕਿੱਦਾਂ ਰਟੇ ਜੇ? ਘਰ ਤੇ ਰਿਹਰਸਲ ਕਰਦੇ ਸੀਗੇ ਤੇ ਜਾਂ ਫਿਰ ਮੌਕੇ ਤੇ ਔਨ the spot ਕਰਦੇ ਸੀਗੇ?
ਮੌਕੇ ਤੇ ਵਿਪਨ ਸਰ ਹੋਣੀ ਸਪੋਰਟ ਕਰਦੇ ਸੀਗੇ।
ਠੀਕ ਹੈ ਜੀ। ਸਾਡੇ ਨਾਲ ਇਸ ਫਿਲਮ ਦੇ ਇੱਕ ਹੋਰ ਐਕਟਰ ਮੌਜੂਦ ਹੈਗੇ ਆ, ਆਪਾਂ ਉਹਨਾਂ ਦੇ ਕੋਲੋਂ ਇਸ ਫਿਲਮ ਦੇ ਵਿਊ ਜਾਣਾਂਗੇ। ਮੈਡਮ, ਜੋ ਇਹ ਫਿਲਮ ਸਾਡੇ ਕੋਲ ਜਿਹੜੀ ਅੱਜ ਆਪਾਂ ਪੋਸਟਰ ਰਿਲੀਜ਼ ਕੀਤਾ ਹੈਗਾ, ਇਸ ਫਿਲਮ ਦੇ ਬਾਰੇ ਤੁਸੀਂ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਮੈਂ ਸਮਾਜ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਸਿੱਖਿਆ ਦਿਓ ਕਿ ਉਹ ਕਿਸੇ ਦੀ ਕੀਤੀ ਗਈ ਮਦਦ ਨੂੰ ਸਿਰਫ ਇੱਕ ਮਦਦ ਹੀ ਨਾ ਸਮਝਣ, ਉਹਨਾਂ ਦਾ ਇੱਕ ਸਤਿਕਾਰ ਵੀ ਸਮਝਣ, ਉਹਨਾਂ ਦਾ ਧੰਨਵਾਦ ਵੀ ਕਰਨ ਤੇ ਉਸ ਨੂੰ ਅਹਿਸਾਨ ਦੇ ਤੌਰ ਤੇ ਨਾ ਲੈਣ।
ਦੋਸਤੋ, ਇਹ ਸਨ ਸਾਡੇ ਨਾਲ ਬਾਪੂ ਦਾ ਬਹੀ ਖਾਤਾ ਫਿਲਮ ਦੇ ਸਾਰੇ ਐਕਟਰ, ਲੇਡੀਜ਼ ਐਕਟਰ। ਆਸ ਕਰਦੇ ਆ ਕਿ ਸਾਡੀ ਇਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ ਔਰ ਜਦੋਂ ਵੀ ਇਹ ਵੀਡੀਓ ਸਾਡੀ ਰਿਲੀਜ਼ ਹੋਏਗੀ, ਬਾਪੂ ਦਾ ਬਹੀ ਖਾਤਾ ਫਿਲਮ short movie ਜਿਹੜੀ ਜਦੋਂ ਰਿਲੀਜ਼ ਹੋਏਗੀ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਇਹ ਵੀਡੀਓ ਕਿਹੋ ਜਿਹੀ ਲੱਗੀ, ਕਿਉਂਕਿ ਤੁਹਾਡੇ ਕਮੈਂਟ ਹੀ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦੇ ਆ। ਜਦੋਂ ਆਪਾਂ ਮੋਟੀਵੇਟ ਹੋਵਾਂਗੇ, ਆਪਾਂ ਇਦਾਂ ਦੇ ਹੋਰ ਨਵੇਂ ਤੋਂ ਨਵੇਂ ਪ੍ਰੋਜੈਕਟ ਲੈ ਕੇ ਆਵਾਂਗੇ ਜਿਹੜੇ ਸਮਾਜ ਨੂੰ ਸੇਧ ਦੇਣਗੇ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਮੈਂਟ ਕਰੋ ਔਰ ਸ਼ੇਅਰ ਕਰੋ, ਲਾਈਕ ਕਰੋ। Thank you, ਧੰਨਵਾਦ ਤੁਹਾਡਾ ਵੀ, ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਆ ਜੀ।